ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਵਿਸ਼ਾ ਇਹ ਹੈ ਵੀ ਜ਼ਿੰਦਗੀ ਦਾ ਹਰ ਦਿਨ ਇਸ ਤਰ੍ਹਾਂ ਗੁਜ਼ਾਰੋ ਜਿਵੇਂ ਮੇਰਾ ਅੱਜ ਦਾ ਦਿਨ ਆਖਰੀ ਦਿਨ ਹੋਵੇ, ਜਿਵੇਂ ਮੇਰੇ ਕੰਨਾਂ ਵਿੱਚ ਕਿਸੇ ਨੇ ਆਣ ਕੇ ਖਬਰ ਪਾਈ ਹੋਵੇ ਵੀ ਤੇਰੇ ਕੋਲ ਬਸ ਰਹਿਣ ਲਈ ਅੱਜ ਦਾ ਦਿਨ ਹੀ ਹੈ। ਤੂੰ ਖਾਣਾ ਏ, ਪੀਣਾ ਏ, ਸੌਣਾ ਏ, ਬਹਿਣਾ ਏ, ਮਿਲਣਾ ਏ, ਵਰਤਣਾ ਏ, ਕਰਨਾ ਏ, ਨਹੀਂ ਕਰਨਾ, ਕਿਸੇ ਦੇ ਨਾਲ ਗੱਲਬਾਤ ਕਰਨੀ ਏ, ਗਿਲੇ ਸ਼ਿਕਵੇ ਮਿਟਾਉਣੇ ਨੇ, ਮਾਫੀ ਦੇਣੀ ਏ, ਮਾਫੀ ਮੰਗਣੀ ਏ, ਕੁਛ ਕਰਨਾ ਨਵਾਂ ਚਾਹੁੰਦਾ ਹੈ, ਇਹ ਕੰਮ ਇਸ ਤਰ੍ਹਾਂ ਨਾ ਹੋਵੇ ਵੀ ਜਾਣ ਲੱਗਿਆਂ ਪਸ਼ਚਾਤਾਪ ਰਹਿ ਜੇ ਵੀ ਮੇਰਾ ਕੁਛ ਅਧੂਰਾ ਰਹਿ ਗਿਆ। ਇਸ ਤਰ੍ਹਾਂ ਜ਼ਿੰਦਗੀ ਦਾ ਦਿਨ ਗੁਜ਼ਾਰੋ ਜਿਵੇਂ ਮੇਰਾ ਆਖਰੀ ਦਿਨ ਹੋਵੇ। ਨੰਬਰ ਦੋ, ਅਗਰ ਇਹ ਸੋਚ ਤੁਹਾਡੇ ਅੰਦਰ ਪਰਪੱਕ ਹੋ ਗਈ, ਅਗਰ ਇਹ ਸੋਚ ਤੁਹਾਡੇ ਅੰਦਰ ਪੱਕੀ ਟਿਕ ਗਈ, ਤੇ ਹਰ ਰੋਜ਼ ਉੱਠੋਗੇ ਤੇ ਸ਼ੁਕਰਾਨਾ ਕਰੋਗੇ, ਹੇ ਖੁਦਾ, ਹੇ ਪ੍ਰਮਾਤਮਾ, ਤੇਰਾ ਸ਼ੁਕਰਾਨਾ ਹੈ ਔਰ ਇਸ ਗੱਲ ਦਾ ਸ਼ੁਕਰਾਨਾ ਹੈ ਵੀ ਅੱਜ ਦੀ ਰਾਤ ਪਤਾ ਨਹੀਂ ਕਿੰਨੇ ਸਾਰੇ ਲੋਕ ਸੁੱਤੇ ਹੀ ਰਹਿ ਗਏ ਹੋਣਗੇ, ਪਰ ਮੈਨੂੰ ਅੱਜ ਦਾ ਸੂਰਜ ਫੇਰ ਦੁਬਾਰਾ ਵੇਖਣ ਵਾਸਤੇ ਮਿਲ ਗਿਆ ਹੈ, ਅੱਜ ਦਾ ਦਿਨ ਫੇਰ ਦੁਬਾਰਾ ਗੁਜ਼ਾਰਨ ਲਈ ਮਿਲ ਗਿਆ ਹੈ, ਸ਼ੁਰੂਆਤ ਹੋ ਚੁੱਕੀ ਹੈ, ਮੈਂ ਤੇਰਾ ਸ਼ੁਕਰਗੁਜ਼ਾਰ ਹਾਂ। ਅਗਰ ਇਹ ਸੋਚ ਬਣੀ ਰਹੇ ਤੇ ਤੁਹਾਡੇ ਅੰਦਰ ਜਿਹੜਾ ਇੱਕ ਮੌਤ ਦਾ ਬਹੁਤ ਵੱਡਾ ਡਰ ਹੈ ਨਾ, ਜਿਹੜਾ ਮੌਤ ਦਾ ਭੈ ਹੈ, ਉਹ ਡਰ ਘਟਣਾ ਸ਼ੁਰੂ ਹੋਏਗਾ ਤੇ ਫਿਰ ਜਦੋਂ ਮੌਤ ਆਏਗੀ ਨਾ, ਤੁਹਾਨੂੰ ਡਰ ਨਹੀਂ ਲੱਗੇਗਾ। ਹੱਸਦੇ ਹੋਏ ਮੌਤ ਨੂੰ ਗਲੇ ਲਾ ਲੋਗੇ ਤੇ ਤੁਰਦੇ ਬਣੋਗੇ ਨਾਲ ਵੀ ਠੀਕ ਹੈ, ਦੁਨੀਆ ਦਾ ਵਰਤਾਰਾ ਹੈ, ਚਾਲ ਹੈ, ਕੱਲ੍ਹ ਉਹ ਗਿਆ ਸੀ, ਅੱਜ ਮੇਰੀ ਵਾਰੀ ਆਈ, ਅੱਜ ਮੇਰੀ ਵਾਰੀ ਆਈ, ਕੱਲ੍ਹ ਨੂੰ ਦੂਜੇ ਦੀ ਵਾਰੀ ਆਉਣੀ, ਇਹ ਤੇ ਚਲਦੀ ਸਰਾਂ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਤੁਹਾਡੀ ਜ਼ਿੰਦਗੀ ਕੋਈ ਬਹੁਤ ਲੰਮੇਰੀ ਨਹੀਂ ਹੈ, ਲੰਮੇ ਸਮੇਂ ਦੀ ਨਹੀਂ ਹੈ ਵੀ ਹਜ਼ਾਰਾਂ ਸਾਲ, ਸੈਂਕੜੇ ਸਾਲ, ਕਈ ਸੌ ਸਾਲ ਦੀ ਜ਼ਿੰਦਗੀ ਹੈ। ਛੋਟੀ ਜਿਹੀ ਜ਼ਿੰਦਗੀ ਹੈ ਤੇ ਇਸ ਜ਼ਿੰਦਗੀ ਨੂੰ ਵਿਅਰਥ ਦੇ ਅੰਦਰ ਨਾ ਗਵਾਓ। ਕਿਸੇ ਦੂਜੇ ਦੀ ਜ਼ਿੰਦਗੀ ਜਿਉਂ ਕੇ ਆਪਣੀ ਜ਼ਿੰਦਗੀ ਨੂੰ ਵਿਅਰਥ ਦੇ ਅੰਦਰ ਨਾ ਗਵਾਓ। ਆਪਣੀ ਜ਼ਿੰਦਗੀ ਆਪ ਜੀਣ ਦਾ ਤੁਸੀਂ ਯਤਨ ਕਰੋ, ਆਪ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨ ਦਾ ਯਤਨ ਕਰੋ, ਆਪ ਆਪਣੀ ਜ਼ਿੰਦਗੀ ਦੇ ਰਾਜੇ ਬਣੋ। ਜ਼ਿੰਦਗੀ ਤੁਹਾਡੀ ਹੈ, ਤੁਸੀਂ ਕਿਸੇ ਦੂਜੇ ਵਾਸਤੇ ਨਹੀਂ ਗੁਜ਼ਾਰਨੀ, ਤੁਸੀਂ ਆਪਣੇ ਵਾਸਤੇ ਗੁਜ਼ਾਰਨੀ। ਤੁਹਾਨੂੰ ਕੀ ਚੰਗਾ ਲੱਗਦਾ ਹੈ ਉਹ ਖਾਓ, ਉਹ ਪੀਓ, ਉਹ ਪਹਿਨੋ, ਉਹ ਬੋਲੋ, ਉਧਰ ਚੱਲੋ, ਉਧਰ ਨਾ ਚੱਲੋ, ਇਹ ਤੁਹਾਡਾ ਆਪਣਾ ਫੈਸਲਾ ਹੋਣਾ ਚਾਹੀਦਾ। ਇਹ ਜਿਹੜੀ ਛੋਟੀ ਜਿਹੀ ਜ਼ਿੰਦਗੀ ਹੈ, ਦੂਜਿਆਂ ਦੇ ਖੁਸ਼ ਕਰਨ ਦੇ ਅੰਦਰ ਇਹ ਸਾਰਾ ਸਮਾਂ ਬਰਬਾਦ ਨਾ ਕਰ ਦਿਓ ਕਿ ਮੈਂ ਕੱਪੜਾ ਉਹ ਪਾਉਣਾ ਹੈ ਵੇਖ ਕੇ ਲੋਕ ਖੁਸ਼ ਹੋਣ, ਮੈਂ ਸਪੈਕਸ ਉਹ ਲਾਉਣੀ ਹੈ ਵੇਖ ਕੇ ਲੋਕ ਖੁਸ਼ ਹੋਣ, ਮੈਂ ਪੱਗ ਉਹ ਬੰਨ੍ਹਣੀ ਹੈ ਵੇਖ ਕੇ ਲੋਕ ਖੁਸ਼ ਹੋਣ। ਲੋਕ ਕੀ ਲੱਗਦੇ ਨੇ? ਠੀਕ ਹੈ, ਥੋੜ੍ਹਾ ਬਹੁਤਾ ਸਮਾਜਿਕ ਤਾਲਮੇਲ ਹੁੰਦਾ ਹੈ ਵੀ ਅੱਜ ਕੱਲ੍ਹ ਰਿਵਾਜ ਇਸ ਤਰ੍ਹਾਂ ਦਾ ਚੱਲਦਾ ਹੈ ਜਾਂ ਨਹੀਂ ਚੱਲਦਾ, ਜਾਂ ਮੈਚਿੰਗ ਚੱਲਦੀ ਹੈ ਨਹੀਂ ਚੱਲਦੀ, ਉਹ ਥੋੜ੍ਹਾ ਬਹੁਤਾ ਚੱਲਦਾ ਹੈ, ਇਹਦਾ ਕੋਈ ਬਹੁਤ ਵੱਡਾ ਪਰਸੈਂਟੇਜ ਨਹੀਂ ਹੈ ਔਰ ਬਹੁਤ ਵੱਡਾ ਬੋਝ ਵੀ ਆਪਣੇ ਮਨ 'ਤੇ ਨਹੀਂ ਰੱਖਣਾ ਚਾਹੀਦਾ।
ਆਪਣੇ ਢੰਗ ਦੇ ਨਾਲ ਤੁਹਾਨੂੰ ਕੀ ਚੰਗਾ ਲੱਗਦਾ ਹੈ ਉਹ ਪਾ ਲਓ, ਉਹ ਖਾ ਲਓ, ਉਹ ਹੰਢਾ ਲਓ, ਉਸ ਘਰ ਵਿੱਚ ਰਹਿ ਲਓ। ਲੋਕਾਂ ਦਾ ਕੀ, ਲੋਕ ਤੇ ਮਹਿਲਾਂ ਵਿੱਚ ਰਹਿਣ ਵਾਲਿਆਂ ਨੂੰ ਵੀ ਗੱਲਾਂ ਕਰਦੇ ਨੇ ਤੇ ਝੁੱਗੀਆਂ ਵਿੱਚ ਰਹਿਣ ਵਾਲਿਆਂ ਨੂੰ ਵੀ ਗੱਲਾਂ ਕਰਦੇ ਨੇ। ਲੋਕ ਤੇ ਜਿਹਦੇ ਤਨ ਦੇ ਉੱਤੇ ਲੀਰਾਂ ਲਮਕਦੀਆਂ ਨੇ ਉਹਨੂੰ ਵੀ ਗੱਲਾਂ ਕਰਦੇ ਨੇ, ਤੇ ਜਿਹੜਾ ਰੇਸ਼ਮੀ ਦਿਨ ਦੇ ਅੰਦਰ ਚਾਰ ਚਾਰ ਵਾਰ ਪੁਸ਼ਾਕਾਂ ਬਦਲਦਾ ਹੈ ਉਹਨੂੰ ਵੀ ਗੱਲਾਂ ਕਰਦੇ। ਲੋਕਾਂ ਦੀ ਪਰਵਾਹ ਨਾ ਕਰੋ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਜ਼ਿੰਦਗੀ ਆਪਣੇ ਢੰਗ ਦੇ ਨਾਲ ਗੁਜ਼ਾਰੋ, ਪਰ ਇੱਕ ਗੱਲ ਨੋਟ ਕਰਕੇ ਰੱਖਿਓ ਵੀ ਗੁਜ਼ਾਰੋ ਸੁਚੱਜੇ ਤਰੀਕੇ ਦੇ ਨਾਲ, ਗੁਜ਼ਾਰੋ ਚੰਗੇ ਤਰੀਕੇ ਦੇ ਨਾਲ। ਹੁਣ ਤੁਸੀਂ ਕਹੋਗੇ ਵੀ ਸੁਚੱਜੇ ਦੀ ਪਰਿਭਾਸ਼ਾ ਕੀ ਹੈ, ਸੁਚੱਜੇ ਦੀ ਡੈਫੀਨੇਸ਼ਨ ਕੀ ਹੈ? ਉਹ ਡੈਫੀਨੇਸ਼ਨ ਇਹ ਹੈ ਕਿ ਚੰਗੇ ਤਰੀਕੇ ਦੇ ਨਾਲ, ਜਿਹਦੇ ਨਾਲ ਤੁਹਾਡਾ ਅੰਦਰ ਕੁਰਜੇ ਨਾ, ਰੋਏ ਨਾ, ਕਲਪੇ ਨਾ, ਸਮਾਜ ਦੇ ਉੱਤੇ ਤੁਹਾਡੇ ਕਰਮਾਂ ਦਾ ਕੋਈ ਦਾਗ ਨਾ ਲੱਗੇ, ਤੁਹਾਡੇ ਪਰਿਵਾਰ ਤੇ ਦਾਗ ਨਾ ਲੱਗੇ, ਤੁਹਾਡੀ ਕੌਮ ਤੇ ਦਾਗ ਨਾ ਲੱਗੇ, ਤੁਹਾਡੇ ਦੇਸ਼ ਵਾਸਤੇ ਤੁਸੀਂ ਚੰਗੇ ਸਾਬਤ ਹੋਵੋ, ਬੁਰੇ ਸਾਬਤ ਨਾ ਹੋਵੋ। ਇਹਨੂੰ ਕਹਿ ਦਈਦਾ ਸੁਚੱਜਾ ਤਰੀਕਾ। ਜ਼ਿੰਦਗੀ ਆਪੇ ਆਪਣੇ ਤਰੀਕੇ ਦੇ ਨਾਲ ਗੁਜ਼ਾਰੋ, ਕਿਸੇ ਦੂਜੇ ਦੇ ਤਰੀਕੇ ਦੇ ਨਾਲ ਨਹੀਂ। ਇੱਕ ਗੱਲ ਹੋਰ ਨੋਟ ਕਰ ਲਿਓ, ਵਿਅਰਥ ਦੀਆਂ ਜਿਹੜੀਆਂ ਸੋਚਾਂ ਨੇ ਨਾ, ਵਿਅਰਥ ਦੀਆਂ ਸੋਚਾਂ, ਉਹਨਾਂ ਸੋਚਾਂ ਦੇ ਅੰਦਰ ਨਾ ਉਲਝੋ। ਵਿਅਰਥ ਦੀਆਂ ਸੋਚਾਂ ਨੂੰ ਸਿਰ ਦਾ ਬੋਝ ਨਾ ਬਣਾਓ। ਮੈਂ ਇੱਕ ਵੀਡੀਓ ਬਣਾਵਾਂਗਾ ਜਿਹਦਾ ਨਾਂ ਹੀ ਮੈਂ ਸੋਚ ਰਿਹਾ ਸਾਂ ਵੀ ਰੱਖਾਂ ਓਵਰ ਥਿੰਕਿੰਗ। ਖੈਰ, ਵਿਅਰਥ ਦੀਆਂ ਸੋਚਾਂ ਸੋਚਣੀਆਂ, ਜੋ ਮੈਂ ਕਰ ਨਹੀਂ ਸਕਦਾ ਉਹ ਸੋਚਾਂ ਕਿਉਂ? ਮੈਂ ਅਮਰੀਕਾ ਦਾ ਰਾਸ਼ਟਰਪਤੀ ਬਣ ਨਹੀਂ ਸਕਦਾ ਤੇ ਮੇਰੀ ਹਰ ਵਕਤ ਦੀ ਸੋਚ ਉਹਦੇ ਦੁਆਲੇ ਦੁਆਲੇ ਕਿਉਂ ਘੁੰਮ ਰਹੀ ਹੈ? ਮੈਂ ਕਿਸੇ ਬਹੁਤ ਵੱਡੇ ਕਾਰਖਾਨੇ, ਫੈਕਟਰੀ ਦਾ ਮਾਲਕ ਬਣ ਨਹੀਂ ਸਕਦਾ ਤੇ ਮੇਰੀ ਸੋਚ ਉੱਥੇ ਕੇਂਦਰਿਤ ਕਿਉਂ ਹੈ? ਹਾਂ, ਅੱਗੇ ਵਧਣਾ, ਅੱਗੇ ਚੱਲਣਾ, ਅਰਦਾਸ ਕਰਨੀ, ਮਿਹਨਤ ਕਰਨੀ, ਯਤਨ ਪ੍ਰਯਤਨ ਕਰਨਾ ਕੋਈ ਬੁਰਾ ਨਹੀਂ ਹੁੰਦਾ। ਉਹ ਕਰਦਿਆਂ ਕਰਦਿਆਂ ਤੁਸੀਂ ਭਾਵੇਂ ਪੂਰੀ ਦੁਨੀਆ ਦੇ ਮਾਲਕ ਬਣ ਜਾਓ, ਕੋਈ ਬੁਰਾਈ ਨਹੀਂ ਹੈ। ਪਰ ਜਿੱਥੇ ਹੋ ਉਹਦੇ ਦਾਇਰੇ ਵਿੱਚ ਰਹਿ ਕੇ ਸੋਚਣਾ ਵੀ ਬੜਾ ਜ਼ਰੂਰੀ ਹੈ ਤੇ ਉਹਨੂੰ ਇੰਜੋਏ ਕਰਨਾ ਵੀ ਬੜਾ ਜ਼ਰੂਰੀ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਕੁਝ ਸਿੱਖਣ ਦੀ, ਕੁਝ ਕਰਨ ਦੀ, ਅੱਗੇ ਵਧਣ ਦੀ ਜਿਹੜੀ ਚਾਹਤ ਹੈ ਨਾ, ਉਹ ਤੁਹਾਡੇ ਅੰਦਰ ਹਮੇਸ਼ਾ ਬਣੀ ਰਹਿਣੀ ਚਾਹੀਦੀ ਹੈ। ਅਗਰ ਇਹ ਚਾਹਤ ਮਰ ਜਾਏਗੀ, ਅਗਰ ਇਹ ਚਾਹਤ ਘਟ ਜਾਏਗੀ, ਅਗਰ ਇਹ ਚਾਹਤ ਨਾ ਰਹੇਗੀ, ਤੇ ਫਿਰ ਤੁਸੀਂ ਡਿਪਰੈਸ਼ਨ ਦੇ ਅੰਦਰ ਚਲੇ ਜਾਓਗੇ, ਡਿਪਰੈਸ ਹੋ ਜਾਓਗੇ। ਅੱਗੇ ਵਧਣ ਦੀ ਚਾਹਨਾ ਰਹਿਣੀ ਚਾਹੀਦੀ ਹੈ, ਕੋਈ ਸਿੱਖਣ ਦੀ ਚਾਹਨਾ ਬਣੀ ਰਹਿਣੀ ਚਾਹੀਦੀ ਹੈ, ਕੁਝ ਚੰਗਾ ਕਰਨ ਦੀ, ਉੱਤਮ ਦਰਜੇ ਦਾ ਕਰਨ ਦੀ ਤੁਹਾਡੇ ਅੰਦਰ ਇੱਛਾ ਬਣੀ ਰਹੇ। ਅਗਰ ਇਹ ਇੱਛਾ ਬਣੀ ਰਹੇਗੀ ਤੇ ਤੁਹਾਡੀ ਜ਼ਿੰਦਗੀ, ਬੜੇ ਧਿਆਨ ਨਾਲ ਸਮਝ ਲਿਓ, ਤੁਹਾਡੀ ਜ਼ਿੰਦਗੀ ਤੁਹਾਨੂੰ ਬੋਝ ਨਹੀਂ ਲੱਗੇਗੀ। ਅਗਰ ਇਹ ਚਾਹਨਾ ਮਰ ਜਾਏਗੀ ਕਿ ਮੈਂ ਤੇ ਕੁਝ ਕਰਨਾ ਹੀ ਨਹੀਂ ਹੈ, ਕਰ ਚੁੱਕਾ, ਮੈਂ ਕੁਝ ਬੋਲਣਾ ਹੀ ਨਹੀਂ ਹੈ, ਮੈਂ ਕੁਝ ਲਿਖਣਾ ਹੀ ਨਹੀਂ ਹੈ, ਤਾਂ ਤੁਹਾਡੀ ਜ਼ਿੰਦਗੀ, ਚੰਗੀ ਜ਼ਿੰਦਗੀ ਵੀ ਤੁਹਾਨੂੰ ਬੋਝ ਲੱਗਣਾ ਸ਼ੁਰੂ ਹੋ ਜਾਏਗੀ।
ਐਸੀ ਭੁੱਖ ਨੂੰ ਆਪਣੇ ਅੰਦਰੋਂ ਕਦੇ ਮਰਨ ਨਾ ਦਿਓ ਤੇ ਇਹਦੇ ਨਾਲ ਲੋਕਾਂ ਦੀ ਪਰਵਾਹ ਕਰਨੀ ਬੰਦ ਕਰ ਦਿਓ। ਇੰਗਲਿਸ਼ ਦੇ ਅੰਦਰ ਨਾ ਇੱਕ ਕਹਾਵਤ ਹੈ, ਕਹਿੰਦੇ ਨੇ ਸਟੇ ਹੰਗਰੀ ਸਟੇ ਫੁਲਿਸ਼। ਹਰ ਵਕਤ ਅੰਦਰੋਂ ਹੰਗਰੀ ਰਹੋ। ਹੰਗਰੀ ਦਾ ਮਤਲਬ ਭੁੱਖੇ ਰਹੋ, ਤੇ ਭੁੱਖੇ ਰੋਟੀ ਤੋਂ ਨਹੀਂ, ਕੁਛ ਨਾ ਕੁਛ ਸਿੱਖਣ ਦੀ, ਕੋਈ ਕਲਾ ਦੀ, ਕੋਈ ਬੋਲਣ ਦੀ, ਕੁਝ ਪੜ੍ਹਨ ਦੀ, ਕੋਈ ਚੰਗਾ ਬਣਨ ਦੀ ਇਹ ਭੁੱਖ ਅੰਦਰ ਬਣੀ ਰਹੇ। ਲੋਕ ਉਹ ਕਰਦਿਆਂ ਕਰਦਿਆਂ ਤੁਹਾਨੂੰ ਕਹਿੰਦੇ ਨੇ ਪਾਗਲ ਹੈ, ਐਵੇਂ ਲੱਗਾ ਹੈ, ਉਮਰ ਇਹਦੀ ਕਿੰਨੀ ਹੋ ਗਈ, ਅੱਜ ਵੀ ਕਿਤਾਬਾਂ ਹੀ ਪੜ੍ਹੀ ਜਾ ਰਿਹਾ। ਪਰ ਪੜ੍ਹੋ, ਤੁਹਾਡੀ ਜ਼ਿੰਦਗੀ ਚੰਗੀ ਲੱਗੇਗੀ, ਤੁਹਾਨੂੰ ਚੰਗੀ ਲੱਗੇਗੀ। ਲੋਕ ਕਹਿਣਗੇ ਅੱਜ ਵੀ ਇਹ ਥਾਂ ਥਾਂ ਤੇ ਜਾ ਕੇ ਬੋਲੀ ਜਾਂਦਾ ਹੈ, ਲੋਕਾਂ ਨੂੰ ਸਮਝਾਉਣ ਲੱਗਾ ਹੈ। ਕਰਦੇ ਰਹੋ, ਤੁਹਾਡੇ ਵਾਸਤੇ ਤੁਹਾਡੀ ਜ਼ਿੰਦਗੀ ਸਕੂਨ ਵਾਲੀ ਬਣ ਜਾਏਗੀ। ਲੋਕਾਂ ਦੇ ਕਹਿਣ ਤੋਂ ਜੋ ਕਹਿੰਦੇ ਨੇ ਉਹਨਾਂ ਨੂੰ ਛੱਡੋ, ਤੁਸੀਂ ਆਪਣੀ ਜ਼ਿੰਦਗੀ ਵੇਖੋ ਵੀ ਜ਼ਿੰਦਗੀ ਦਾ ਰੰਗ ਕੀ ਹੈ। ਖੈਰ, ਅਖੀਰ ਤੇ ਗੱਲ ਕਹਿ ਦਿਆਂ ਵੀ ਜੇ ਇਹ ਦਿਨ, ਅੱਜ ਦਾ ਦਿਨ ਤੁਸੀਂ ਇਦਾਂ ਸੋਚ ਕੇ ਚੱਲੋ ਵੀ ਮੇਰਾ ਆਖਰੀ ਦਿਨ ਹੈ, ਤੇ ਫਿਰ ਕਿਸੇ ਨਾਲ ਵੈਰ ਕਰ ਲਓਗੇ, ਕਿਸੇ ਨਾਲ ਵਿਰੋਧ ਕਰ ਲਓਗੇ, ਕਿਸੇ ਨਾਲ ਈਰਖਾ ਕਰ ਲਓਗੇ, ਕਿਸੇ ਨਾਲ ਦਵੈਸ਼ ਕਰ ਲਓਗੇ, ਕਿਸੇ ਦੀ ਨਿੰਦਾ ਤੇ ਚੁਗਲੀ ਦੇ ਅੰਦਰ ਆਪਣਾ ਸਮਾਂ ਬਰਬਾਦ ਕਰਨਾ ਚਾਹੋਗੇ? ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਮੇਰਾ ਅੱਜ ਦਾ ਦਿਨ ਹੈ ਤੇ ਆਖਰੀ ਦਿਨ ਹੈ, ਜਦੋਂ ਇਹ ਪਤਾ ਲੱਗ ਗਿਆ ਵੀ ਮੇਰਾ ਆਖਰੀ ਦਿਨ ਹੈ, ਤੇ ਆਪਣੀ ਲਾਈਫ ਦੇ ਵਿੱਚੋਂ ਕੰਡੇ ਚੁਗਣ ਦਾ ਯਤਨ ਕਰੋਗੇ ਜਿਹੜੇ ਆਲਰੇਡੀ ਬੀਜੇ ਜਾ ਚੁੱਕੇ ਨੇ, ਨਵੇਂ ਬੀਜਣ ਦਾ ਯਤਨ ਨਹੀਂ ਕਰੋਗੇ। ਨਾ ਠੱਗੀ, ਨਾ ਠੋਰੀ, ਨਾ ਧੋਖਾਧੜੀ, ਨਾ ਬੇਈਮਾਨੀ, ਨਾ ਹੋਰ ਗੁਨਾਹ ਤੁਸੀਂ ਕਰ ਪਾਓਗੇ। ਅਗਰ ਇੰਨੀ ਸੋਚ ਤੁਹਾਡੇ ਅੰਦਰ ਬਣ ਗਈ, ਅੰਦਰ ਟਿਕ ਗਈ, ਬਰਕਰਾਰ ਰਹੀ ਵੀ ਮੇਰਾ ਹੋ ਸਕਦਾ ਹੈ ਅੱਜ ਦਾ ਦਿਨ ਆਖਰੀ ਦਿਨ ਹੋਵੇ। ਉਮੀਦ ਕਰਾਂਗਾ ਕਿ ਇਹਨਾਂ ਗੱਲਾਂ ਨੂੰ ਆਪਣੀ ਲਾਈਫ ਦੇ ਉੱਤੇ ਅਪਲਾਈ ਕਰਕੇ ਵੇਖੀਏ, ਕੋਈ ਚੰਗਾ ਮੇਰੇ ਜੀਵਨ ਦੇ ਅੰਦਰ ਬਣਦਾ ਨਜ਼ਰ ਆਉਂਦਾ ਹੈ ਜਾਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।